ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਨਮ ਸਾਖੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ। ਦਸਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈਂ ਹੋਏ ਸਹਾਇ। ਰੁੱਤ ਪੰਜਵੀਂ, ਸਾਖੀ 16ਵੀਂ। ਸਤਿਗੁਰੂ ਜੀ ਨੇ ਦੀਨੇ ਕਾਂਗੜ ਨਗਰ ਵਿੱਚ ਪਹੁੰਚਣਾ। ਸਤਿਗੁਰੂ ਜੀ ਕੁਝ ਚਿਰ ਰਹਿ ਕੇ ਰਾਏ ਕੱਲਾ ਕੋਲੋਂ ਤੁਰਨ ਲੱਗੇ ਤਾਂ ਰਾਏ ਕੱਲੇ ਨੇ ਇੱਕ ਸੁੰਦਰ ਘੋੜਾ, ਤਲਵਾਰ, ਢਾਲ ਅਤੇ ਹੋਰ ਹਥਿਆਰ ਸਤਿਗੁਰੂ ਜੀ ਦੀ ਭੇਟਾ ਕੀਤੇ। ਸਤਿਗੁਰੂ ਜੀ ਨੇ ਸਭ ਪ੍ਰਵਾਨ ਕਰ ਲਏ। ਉਸਦੇ ਘੋੜੇ ਉੱਤੇ ਸਵਾਰ ਹੋ ਪਏ। ਉਸ ਵੇਲੇ ਤੁਰਕਾਂ ਦਾ ਖਤਰਾ ਬਹੁਤ ਸਾਰਾ ਟਲ ਗਿਆ ਸੀ। ਨਾਲੇ ਪਿੰਡਾਂ ਵਿੱਚ ਖਬਰਾਂ ਨਹੀਂ ਆਉਂਦੀਆਂ ਸਨ ਤੇ ਨਾ ਪਿੰਡੋਂ ਬਾਹਰ ਸ਼ਹਿਰ ਨੂੰ ਜਾਂਦੀਆਂ ਸਨ। ਸਤਿਗੁਰੂ ਜੀ ਉੱਥੋਂ ਵਿਦਾ ਹੋ ਕੇ ਮਾਲਵੇ ਨੂੰ ਆ ਗਏ। ਰਾਹ ਵਿੱਚ ਜਿਸ ਨੂੰ ਵੀ ਪਤਾ ਲੱਗਾ, ਉਸੇ ਨੇ ਸੇਵਾ ਕੀਤੀ। ਚਲਦੇ ਚਲਦੇ ਦੀਨੇ ਪੁੱਜੇ। ਇਹ ਦੀਨਾ ਨਗਰ ਵੱਡੇ ਪਿੰਡ ਕਾਂਗੜ ਵਿੱਚੋਂ ਨਿਕਲ ਕੇ ਵਸਿਆ ਹੋਇਆ ਸੀ। ਇੱਥੇ ਰਾਏ ਜੋਧ ਦੇ ਪੁੱਤਰ ਰਹਿੰਦੇ ਸਨ। ਉਹ ਗੁਰੂ ਘਰ ਦੇ ਪ੍ਰੇਮੀ ਸਨ। ਜਦੋਂ ਉਹਨਾਂ ਨੂੰ ਪਤਾ ਲੱਗਾ ਕਿ ਦਸਵੇਂ ਪਾਤਸ਼ਾਹ ਨਵੇਂ ਹੀ ਰੂਪ ਵਿੱਚ ਇੱਥੇ ਆਏ ਹੋਏ ਹਨ ਤਾਂ ਬੜੇ ਖੁਸ਼ ਹੋਏ। ਦੀਨੇ ਦੇ ਚੌਧਰੀ ਲਖਬੀਰ, ਸ਼ਮੀਰ ਤੇ ਤਖਤਮਲ ਸਨ। ਇਹ ਤਿੰਨੇ ਭਰਾ ਸਨ। ਸਾਰੇ ਇਲਾਕੇ ਵਿੱਚ ਇਹਨਾਂ ਦੀ ਬਹਾਦਰੀ ਤੇ ਚੌਧਰ ਦੀ ਚਰਚਾ ਸੀ। ਇਹਨਾਂ ਦਾ ਬਾਬਾ ਰਾਏ ਜੋਧ ਬਹੁਤ ਵੱਡਾ ਸੂਰਮਾ ਸੀ। ਉਸਨੇ ਸਤਿਗੁਰੂ ਹਰਗੋਬਿੰਦ ਸਾਹਿਬ ਜੀ ਦੀ ਸੇਵਾ ਕੀਤੀ ਸੀ। ਗੁਰੂਸਰ ਵਾਲੇ ਯੁੱਧ ਵਿੱਚ ਉਹ ਸਤਿਗੁਰੂ ਜੀ ਵੱਲੋਂ ਤੁਰਕਾਂ ਦੇ ਨਾਲ ਲੜਿਆ ਸੀ। ਸਤਿਗੁਰੂ ਜੀ ਦੇ ਵਰ ਨਾਲ ਆਪ ਦੇ ਘਰ ਬਰਕਤਾਂ ਆ ਗਈਆਂ ਸਨ। ਲਖਬੀਰ ਤੇ ਸ਼ਮੀਰ ਨੂੰ ਸਤਿਗੁਰੂ ਜੀ ਦੇ ਅਨੰਦਪੁਰ ਛੱਡਣ ਦੇ ਪਿੱਛੋਂ ਦੇ ਸਾਰੇ ਹਾਲਾਂ ਦਾ ਪਤਾ ਲੱਗ ਗਿਆ। ਉਹਨਾਂ ਇਹ ਵੀ ਸੁਣ ਲਿਆ ਸੀ ਕਿ ਸਤਿਗੁਰੂ ਜੀ ਨੂੰ ਸ਼ਾਹੀ ਬਾਗੀ ਮਿੱਥ ਕੇ ਭਗੌੜੇ ਕਰਾਰ ਦੇ ਦਿੱਤਾ ਹੈ। ਚਾਰੇ ਸਾਹਿਬਜ਼ਾਦੇ ਸ਼ਹੀਦ ਹੋ ਚੁੱਕੇ ਹਨ। ਤੁਰਕ ਪਿੱਛਾ ਕਰ ਰਹੇ ਹਨ। ਪਿੰਡ ਦੇ ਚੌਧਰੀਆਂ ਨੂੰ ਹੁਕਮ ਹੈ ਕਿ ਉਹ ਸਤਿਗੁਰੂ ਜੀ ਦੀ ਸਹਾਇਤਾ ਨਾ ਕਰਨ। ਸਾਰਾ ਇਤਿਹਾਸ ਸੁਣ ਕੇ ਉਹਨਾਂ ਦੇ ਨੇਤਰੀਂ ਜਲ ਆ ਗਿਆ। ਉਹਨਾਂ ਨੇ ਮਨ ਹੀ ਮਨ ਫੈਸਲਾ ਕਰ ਲਿਆ ਕਿ ਉਹ ਜ਼ਰੂਰ ਸਤਿਗੁਰੂ ਜੀ ਦੀ ਸਹਾਇਤਾ ਕਰਨਗੇ। ਉਹ ਸਤਿਗੁਰੂ ਜੀ ਦੇ ਸਨਮੁਖ ਪਹੁੰਚੇ। ਸਾਹਿਬਾਂ ਦੇ ਚਰਨਾਂ ਉੱਪਰ ਮੱਥਾ ਟੇਕ ਕੇ ਆਪਣੇ ਆਪ ਦੀ ਜਾਣ ਪਛਾਣ ਕਰਾਈ। ਫਿਰ ਬੇਨਤੀ ਕੀਤੀ, ਦਾਤਾ, ਅਸਾਂ ਲੋਕਾਂ ਤੇ ਜਿਵੇਂ ਛੇਵੇਂ ਸਤਿਗੁਰੂ ਜੀ ਨੇ ਮਿਹਰ ਕੀਤੀ ਸੀ, ਤਿਵੇਂ ਆਪ ਮਿਹਰ ਕਰੋ। ਅਸਾਂ ਦੇ ਨਗਰ ਵਿੱਚ ਚਰਨ ਪਾਓ, ਅਸਾਂ ਦੇ ਨਗਰ ਨੂੰ ਪਵਿੱਤਰ ਕਰੋ। ਦੁਖੀਆਂ ਦੇ ਦੁੱਖ ਦੂਰ ਹੋਣ ਤੇ ਕਲਯੁਗੀ ਜੀਵ ਨਾਮਦਾਨ ਨਾਲ ਜੀਵਨ ਸੁਧਾਰ ਸਕਣ।
ਅਸਾਂ ਦੇ ਬਹੁਤ ਬਹੁਤ ਧੰਨ ਭਾਗ ਹਨ ਜੋ ਆਪ ਇੱਥੇ ਆ ਪੁੱਜੇ। ਅਸੀਂ ਕਲਯੁਗੀ ਤੇ ਪਾਪੀ ਜੀਵ ਸੇਵਾ ਕਰ ਸਕੀਏ, ਅਸਾਂ ਨੂੰ ਸੇਵਾ ਦਾ ਮੌਕਾ ਬਖਸ਼ੋ। ਲਖਬੀਰ ਦੀ ਜ਼ਬਾਨੋਂ ਇਹ ਸ਼ਬਦ ਸੁਣ ਕੇ ਸਤਿਗੁਰੂ ਜੀ ਦਇਆ ਦੇ ਘਰ ਤੇ ਸਹਿਜ ਸੁਭਾਅ ਮੁਸਕਰਾ ਕੇ ਬੋਲੇ, ਭਾਈ ਸਿੱਖੋ, ਬਚਨ ਤੁਸਾਂ ਦਾ ਠੀਕ ਹੈ, ਪਰ ਅਸੀਂ ਤਾਂ ਸ਼ਾਹੀ ਬਾਗੀ ਹਾਂ। ਅਸਾਂ ਫੈਸਲਾ ਕੀਤਾ ਹੈ ਕਿ ਤੁਰਕਾਂ ਨਾਲ ਯੁੱਧ ਕਰਦੇ ਰਹਿਣਾ ਹੈ, ਕਿਉਂਕਿ ਤੁਰਕ ਧਰਮ ਦਾ ਦੁਸ਼ਮਣ ਹੈ। ਹਿੰਦੂ ਧਰਮ, ਹਿੰਦੂ ਸਭਿਅਤਾ ਤੇ ਆਰੀਆ ਲੋਕਾਂ ਦੀ ਕੀਰਤੀ ਨੂੰ ਨਸ਼ਟ ਕਰੀ ਜਾਂਦਾ ਹੈ। ਤੁਰਕ ਭਾਰਤ ਨੂੰ ਗੁਲਾਮ ਕਰਕੇ ਇਥੋਂ ਮਨੁੱਖਤਾ ਦਾ ਅੰਤ ਕਰ ਰਿਹਾ ਹੈ। ਧਰਮ ਦੀ ਖਾਤਰ ਅਸੀਂ ਯੁੱਧ ਕਰ ਰਹੇ ਹਾਂ, ਹੋਰ ਅਸਾਂ ਦਾ ਕੋਈ ਮਨੋਰਥ ਨਹੀਂ। ਤੁਸੀਂ ਹੋਏ ਤੁਰਕ ਦੇ ਬੇਲੀ, ਕਿਉਂਕਿ ਤੁਸਾਂ ਦੇ ਖੇਤ ਹਨ। ਤੁਰਕ ਹਾਕਮਾਂ ਨਾਲ ਤੁਸਾਂ ਦਾ ਨਿਤ ਵਾਹ ਪੈਂਦਾ ਹੈ। ਤੁਸਾਂ ਨੂੰ ਤੁਰਕਾਂ ਤੰਗ ਕਰੇਗਾ। ਤੁਸੀਂ ਤੁਰਕਾਂ ਨਾਲ ਯੁੱਧ ਨਹੀਂ ਕਰ ਸਕੋਗੇ। ਰਾਤ ਦਿਨ ਡਰ ਰਿਹਾ ਕਰੇਗਾ। ਸਤਿਗੁਰੂ ਜੀ ਦੇ ਇਹ ਬਚਨ ਸੁਣ ਕੇ ਸ਼ਮੀਰ ਅੱਗੇ ਹੋਇਆ। ਬੀਰ ਆਸਨ ਹੋ ਕੇ ਉਸਨੇ ਕਸਮ ਖਾਧੀ ਤੇ ਬਚਨ ਦਿੱਤਾ, ਹੇ ਦਾਤਾ, ਜੇ ਅਸੀਂ ਸੱਚਮੁੱਚ ਹੀ ਰਾਏ ਜੋਧ ਦੇ ਪੋਤਰੇ ਹਾਂ ਤਾਂ ਅਸੀਂ ਆਪ ਨੂੰ ਪਾਸ ਰੱਖਾਂਗੇ, ਤੁਰਕਾਂ ਪਾਸੋਂ ਨਹੀਂ ਡਰਾਂਗੇ ਤੇ ਜੇਕਰ ਅਸਾਂ ਨੂੰ ਲੜਨਾ ਪਿਆ ਤਾਂ ਪੁਰਜਾ ਪੁਰਜਾ ਕੱਟ ਮਰਾਂਗੇ। ਅਸੀਂ ਆਪ ਦੇ ਸਿੱਖ ਹਾਂ, ਆਪ ਦੇ ਸਾਥ ਜ਼ਰੂਰ, ਅਸਾਂ ਦੇ ਸਾਥ ਜ਼ਰੂਰ ਨਗਰ ਚੱਲੋ। ਜਦੋਂ ਇਉਂ ਚਰਚਾ ਹੋ ਰਹੀ ਸੀ, ਤਦੋਂ ਬਹੁਤ ਸਾਰੇ ਹੋਰ ਵੀ ਨਗਰ ਵਾਸੀ ਉੱਥੇ ਆ ਪੁੱਜੇ। ਬਹੁਤਿਆਂ ਨੇ ਤਾਂ ਸਮਝਿਆ ਕੋਈ ਮੁਸਲਮਾਨ ਫਕੀਰ ਹੈ, ਪਰ ਜਦੋਂ ਸਿੱਖ ਦੇਖੇ ਤਾਂ ਤਸੱਲੀ ਹੋਈ। ਆਖਿਰ ਸਤਿਗੁਰੂ ਜੀ ਨੂੰ ਬਚਨ ਮੰਨਣਾ ਪਿਆ ਤੇ ਆਪ ਦੀਨੇ ਨਗਰ ਵੱਲ ਮੁੜੇ। ਨਗਰ ਦੇ ਵਿੱਚ ਭਾਈ ਦੇਸੂ ਤਰਖਾਣ ਰਾਮਗੜ੍ਹੀਆ ਸਿੱਖ ਸੀ। ਉਸਨੇ ਚੁਬਾਰਾ ਲਿੰਬ ਪੋਚ ਕੇ ਰੱਖਿਆ ਹੋਇਆ ਸੀ। ਉਸ ਚੁਬਾਰੇ ਨੂੰ ਸਾਹਿਬਾਂ ਜਾ ਭਾਗ ਲਾਏ। ਉੱਥੇ ਉਤਾਰਾ ਹੋ ਗਿਆ। ਨਗਰ ਦੇ ਸਾਰੇ ਮਾਈ ਭਾਈ ਆਪਣੇ ਬੱਚਿਆਂ ਨੂੰ ਨਾਲ ਲੈ ਕੇ ਦਰਸ਼ਨ ਕਰਨ ਆਏ। ਰੱਜ ਕੇ ਦਰਸ਼ਨ ਕੀਤੇ ਤੇ ਸਤਿਗੁਰੂ ਜੀ ਦੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ। ਸਤਿਗੁਰੂ ਜੀ ਪਹਿਲੇ ਦੀ ਤਰ੍ਹਾਂ ਉਪਦੇਸ਼ ਕਰਨ ਲੱਗੇ। ਜੋ ਚੜ੍ਹਾਵਾ ਚੜ੍ਹਿਆ, ਉਸ ਨਾਲ ਗੁਰੂ ਕਾ ਲੰਗਰ ਚੱਲਣ ਲੱਗਾ। ਪਿੰਡ ਵਾਲਿਆਂ ਦੀ ਜ਼ੁਬਾਨੀ ਖਬਰਾਂ ਲਾਗੇ ਦੇ ਪਿੰਡਾਂ ਵਿੱਚ ਵੀ ਪਹੁੰਚ ਗਈਆਂ ਕਿ ਬਾਜਾਂ ਵਾਲਾ ਸਤਿਗੁਰੂ ਦੀਨੇ ਪਿੰਡ ਵਿੱਚ ਆਇਆ ਹੈ ਤੇ ਦੇਸੂ ਦੇ ਘਰ ਹੈ। ਲੋਕ ਹੁੰਮ ਹੁਮਾ ਕੇ ਦਰਸ਼ਨ ਕਰਨ ਆਉਣ ਲੱਗੇ। ਦਰਸ਼ਨ ਕਰ ਕਰ ਕੇ ਨਿਹਾਲ ਹੁੰਦੇ ਗਏ। ਸਵੇਰੇ ਤੇ ਸ਼ਾਮ ਸਤਿਗੁਰੂ ਜੀ ਘੋੜੇ ਤੇ ਸਵਾਰ ਹੋ ਕੇ ਸੈਰ ਕਰਨ ਵੀ ਜਾਣ ਲੱਗ ਪਏ। ਸੰਗਤ ਵਿੱਚ ਬੈਠ ਕੇ ਉਪਦੇਸ਼ ਵੀ ਕਰਦੇ। ਦੀਨੇ ਵਿੱਚ ਸਾਹਿਬ ਬੇਫਿਕਰੀ ਨਾਲ ਰਹਿਣ ਲੱਗੇ। ਹੋਈਆਂ ਭੁੱਲਾਂ ਗਲਤੀਆਂ ਲਈ ਮਾਫ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।